ਜੀ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ, ਕੀ ਹਾਲ ਚਾਲ ਜੀ? ਪਿੰਡ ਲਾਂਬੜੇ ਲੱਗਾ ਹੋਇਆ ਟੈਂਟ, ਆਹ ਟੈਂਟ ਲੰਗਰ ਹਾਲ ਦਾ ਆ। ਬਾਕੀ ਮੂਹਰੇ ਵੀ ਟੈਂਟ ਲੱਗਾ ਹੋਇਆ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਤੇ ਬਾਕੀ ਪਿੰਡ ਲਾਂਬੜੇ ਮੇਲਾ ਆ, ਲਾਂਬੜੇ ਪਿੰਡ ਮੇਲਾ ਆ। ਮੇਲਾ ਕੱਲ੍ਹ ਨੂੰ, ਮੇਲੇ ਤੋਂ ਪਹਿਲਾਂ ਦੀ ਰੌਣਕਾਂ ਵੀ ਤੁਹਾਨੂੰ ਆਪਾਂ ਦਿਖਾਉਂਦੇ ਬੈਕ ਕੈਮਰਾ ਕਰਕੇ। ਬਾਕੀ ਸਟੈਪ ਬਾਏ ਸਟੈਪ ਨਾਲ ਜੁੜੇ ਰਹੋ। ਆ ਜੀ ਲੰਗਰ ਹਾਲ ਬਣਾਇਆ ਟੈਂਟ ਦਾ। ਇਹ ਟੈਂਟ ਅਸੀਂ ਕੱਲ੍ਹ ਲਾ ਦਿੱਤਾ ਸੀਗਾ। ਤੇ ਇਹ ਲਾਂਬੜੇ ਮੇਲਾ ਜੀ, ਪਿੰਡ ਲਾਂਬੜੇ ਮੇਲਾ ਆ। ਤੇ ਉਸ ਤੋਂ ਪਹਿਲਾਂ ਦੀ ਰੌਣਕ ਆ, ਮੇਲਾ ਕੱਲ੍ਹ ਨੂੰ ਆ। ਤੁਹਾਨੂੰ ਉਹਦੀ ਬਾਹਰਲੀ ਸਾਰੀ ਝਲਕਾਂ ਦਿਖਾਉਂਦੇ ਆ। ਬਾਕੀ ਸਾਡੇ ਨਾਲ ਸਟੈਪ ਬਾਏ ਸਟੈਪ ਜੁੜੇ ਰਹੋ। ਉੱਧਰੋਂ ਲੈ ਕੇ ਇੱਧਰ ਨੂੰ ਵੀ ਟੈਂਟ ਲੱਗਾ ਹੋਇਆ, ਇੱਥੇ ਹਲਵਾਈ ਵਗੈਰਾ ਲੱਗੇ ਹੋਏ ਆ। ਮੂਹਰੇ ਵੀ ਟੈਂਟ ਲੱਗਾ ਹੋਇਆ, ਤੁਹਾਨੂੰ ਉਹ ਵੀ ਦਿਖਾਉਂਦੇ ਆ ਅਸੀਂ। ਆਹ ਧੋਆਈ ਵਾਲਾ ਸਿਸਟਮ ਹੈ, ਇੱਥੇ ਭਾਂਡੇ ਭੂੰਡੇ ਧੋਂਦੇ ਪਏ। ਆ ਮੇਨ ਦਰਬਾਰ ਆ ਜੀ, ਦਰਬਾਰ ਦੇ ਮੂਹਰੇ ਡੈਕੋਰੇਸ਼ਨ ਕੀਤੀ ਹੋਈ ਆ। ਬਾਪੂ ਠਾਕਰੇ ਦਰਬਾਰ ਮਹਾਰਾਜ। ਆਹ ਦਰਬਾਰ ਹੈ ਜੀ ਮੇਨ, ਇੱਥੇ ਸਾਰੀ ਡੈਕੋਰੇਸ਼ਨ ਕੀਤੀ ਹੋਈ ਆ। ਤੁਹਾਨੂੰ ਅੰਦਰੋਂ ਵੀ ਦਿਖਾਉਂਦੇ ਪੂਰਾ। ਇਹ 2 ਦਿਨ ਪਹਿਲਾਂ ਅਸੀਂ ਪਰਦੇ ਪੁਰਦੇ ਲਾ ਗਏ ਸੀਗੇ। ਮੈਟ ਮੂਟ ਦੀ ਵਿਛਾਈ ਕੱਲ੍ਹ ਕਰ ਦਿੱਤੀ ਸੀਗੀ। ਅੱਜ ਨਾ ਮੇਲਾ ਕੱਲ੍ਹ ਨੂੰ ਆ, ਮੇਲੇ ਤੋਂ ਪਹਿਲਾਂ ਦੀ ਝਲਕੀਆਂ ਦਿਖਾ ਰਿਹਾ ਤੁਹਾਨੂੰ। ਮਹਾਰਾਜ ਦਾ ਪ੍ਰਕਾਸ਼ ਹੈ। ਪਿੰਡ ਲਾਂਬੜੇ ਤੁਹਾਨੂੰ ਬਾਹਰਲਾ ਸਾਰਾ ਮਾਹੌਲ ਦਿਖਾਉਂਦੇ ਆ ਮੇਲੇ ਦਾ। ਤੇ ਮੇਲਾ ਮੇਨ ਵੈਸੇ ਕੱਲ੍ਹ ਨੂੰ ਆ, ਅੱਜ ਮੇਲੇ ਤੋਂ ਪਹਿਲਾਂ ਦੀ ਰੌਣਕ ਤੁਹਾਨੂੰ ਦਿਖਾਉਣ ਲੱਗੇ ਹੁਣ ਆਪਾਂ। ਤੇ ਟੈਂਟ ਤੁਸੀਂ ਸਾਡਾ ਦੇਖ ਹੀ ਲੱਗੇ ਆ, ਟੈਂਟ ਲਾ ਕੇ ਹੁਣ ਆਪਾਂ ਫ੍ਰੀ ਹੋ ਗਏ ਆ ਸਾਰਾ ਹੀ। ਤੇ ਆਪਾਂ ਟੈਂਟ ਵਾਲੇ ਨੂੰ ਕਿਹਾ, ਮੈਂ ਕਿਹਾ ਹੁਣ ਅਸੀਂ ਘੁੰਮ ਕੇ ਥੋੜ੍ਹਾ ਮੇਲਾ ਮੂਲਾ ਦੇਖ ਲਈਏ, ਨਾਲੇ ਥੋੜ੍ਹੀ ਰੌਣਕ ਮੇਲਾ ਦੇਖ ਲਈਏ। ਉੱਧਰ ਲੰਗਰ ਵੀ ਚੱਲ ਪਿਆ ਆ। ਤੇ ਮੇਨ ਮੇਲਾ ਕੱਲ੍ਹ ਨੂੰ ਆ, ਤੁਹਾਨੂੰ ਉਹ ਵੀ ਆਪਾਂ ਦਿਖਾਵਾਂਗੇ। ਤੇ ਬਾਹਰਲਾ ਤੁਹਾਨੂੰ ਮਾਹੌਲ ਦਿਖਾਉਂਦੇ ਆ, ਬਾਕੀ ਸਾਡੇ ਨਾਲ ਜੁੜੇ ਰਹੋ। ਬਾਹਰਲਾ ਮਾਹੌਲ ਤੁਹਾਨੂੰ ਦਿਖਾਉਂਦੇ ਆ। ਮੇਲਾ ਵੈਸੇ ਕੱਲ੍ਹ ਨੂੰ ਭਰਨਾ ਆ, ਵੈਸੇ ਦੁਕਾਨਾਂ ਲੱਗਣ ਲੱਗ ਪਈਆਂ ਆ, ਦੁਕਾਨਾਂ ਸ਼ੁਰੂ ਹੋ ਗਈਆਂ ਲੱਗਣੀਆਂ।
ਇੱਥੋਂ ਦਰਬਾਰ ਸ਼ੁਰੂ ਹੋ ਜਾਂਦਾ ਆ, ਦਰਬਾਰ ਦਾ ਗੇਟ ਲੱਗਾ ਹੋਇਆ। ਦੁਕਾਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਥੋੜ੍ਹੀਆਂ ਥੋੜ੍ਹੀਆਂ। ਉਹ ਸਾਹਮਣੇ ਤੱਕ ਦੁਕਾਨਾਂ ਲੱਗਣੀਆਂ ਸ਼ੁਰੂ ਹੋ ਗਈਆਂ। ਔਰ ਸ਼ਾਮ ਨੂੰ ਇੱਥੋਂ ਪਾਲਕੀ ਨਿਕਲਣੀ ਹੈ ਪਿੰਡ ਲਾਂਬੜੇ। ਲਓ ਜੀ, ਸ਼ਾਮ ਨੂੰ ਪੂਰਾ ਮਾਹੌਲ ਬਣਨਾ ਇੱਥੇ। ਦੁਕਾਨਾਂ ਲੱਗਣੀਆਂ ਸ਼ੁਰੂ ਹੋ ਗਈਆਂ। ਕੱਲ੍ਹ ਨੂੰ ਮੇਲਾ ਆ, ਤੁਹਾਨੂੰ ਕੱਲ੍ਹ ਦਾ ਪੂਰਾ ਮੇਲਾ ਦਿਖਾਵਾਂਗੇ। ਦਰਬਾਰ ਸਾਹਿਬ ਗੁਰਦੁਆਰਾ। ਆਹ ਲਓ ਜੀ, ਝੂਟੇ ਵਗੈਰਾ ਵੀ ਲੱਗਣ ਲੱਗ ਪਏ ਆ। ਇਹ ਮੇਲੇ ਤੋਂ ਪਹਿਲਾਂ ਦੀਆਂ ਝਲਕੀਆਂ ਜੀ, ਕੱਲ੍ਹ ਨੂੰ ਤੁਹਾਨੂੰ ਮੇਲੇ ਦਾ ਪੂਰਾ ਮਾਹੌਲ ਦਿਖਾਵਾਂਗੇ ਅਸੀਂ। ਬੈਂਡ ਬੂੰਡ ਤਿਆਰ ਹੈ ਸ਼ਾਮ ਨੂੰ ਪਾਲਕੀ ਲਈ, ਫੁੱਲ ਬੜਾ ਤਿਆਰੀ ਹੈ ਜੀ। ਆਹ ਦੇਖੋ, ਇੱਧਰ ਪਾਲਕੀ ਸਾਹਿਬ ਦੀ ਬੱਸ ਵੀ ਤਿਆਰ ਹੈ ਜੀ, ਤਿਆਰ ਕਰ ਰਹੇ ਨੇ ਪਾਲਕੀ ਸਾਹਿਬ। ਉਹ ਸਾਹਮਣੇ ਵੀ ਦੋ ਤਿੰਨ ਪੱਲੇ ਲਾਏ ਆ ਅਸੀਂ। ਕੱਲ੍ਹ ਨੂੰ ਮੇਲਾ ਫੁੱਲ ਭਰਨਾ ਆ, ਤੁਹਾਨੂੰ ਕੱਲ੍ਹ ਦਾ ਪੂਰਾ ਵਿਊ ਦਿਖਾਵਾਂਗੇ ਅਸੀਂ। ਮੇਲੇ ਤੋਂ ਪਹਿਲਾਂ ਦੀ ਝਲਕੀਆਂ ਆ। ਦੁਕਾਨਾਂ ਦੁਕੂਨਾਂ ਲੱਗਣ ਲੱਗ ਪਈਆਂ। ਆ ਵੀ ਚਲਾਈ ਜਾਂਦਾ।
ਹੈਂ? ਆ ਆਈ ਮਿਠਨ।
ਸਾਡੇ ਨਾਲ ਕੰਮ ਕਰਦਾ ਮੁੰਡਾ, ਬਹਿ ਕੇ ਰੈਸਟ ਕਰ ਰਿਹਾ। ਆ ਮਿਠਨ। ਦੁਕਾਨਾਂ ਲੱਗਣੀਆਂ ਸ਼ੁਰੂ ਹੋ ਗਈਆਂ। ਭਾਈ ਲਾ ਰਿਹਾ ਦੁਕਾਨਾਂ। ਮਿਠਨ ਨੇ ਅੱਜ ਇਹ ਝੂਲਾ ਲਾਇਆ ਹੋਇਆ। ਕਹਿੰਦਾ ਕੀ ਕਹਿੰਦੇ ਇਹਨੂੰ?
ਝੂਲਾ। ਜੰਪਿੰਗ। ਇਹਦੇ ਵਿੱਚ ਆਪਾਂ ਚੈੱਕ ਕਰ ਸਕਦੇ ਹਾਂ।
ਸ਼ਾਮ ਦਾ ਮਾਹੌਲ ਹੈ ਜੀ, ਪਰ ਮੀਂਹ ਨੇ ਕੰਮ ਬਹੁਤ ਖਰਾਬ ਕਰ ਦਿੱਤਾ ਆ। ਆਹ ਦੇਖੋ ਪਾਣੀ ਕਿੰਨਾ ਕਿੰਨਾ ਖੜ੍ਹਾ ਹੋ ਗਿਆ ਆ। ਟੈਂਟ ਸਾਡਾ ਸਾਰਾ ਹੀ ਗਿੱਲਾ ਹੋ ਗਿਆ, ਫਟ ਗਿਆ, ਅੱਧੇ ਤੋਂ ਜ਼ਿਆਦਾ ਟੈਂਟ ਫਟ ਗਿਆ। ਤੇ ਉਹ ਸਾਹਮਣੇ ਲੰਗਰ ਲੱਗਾ ਹੋਇਆ, ਬਸ ਪਾਲਕੀ ਦੀ ਵੇਟ ਹੋ ਰਹੀ ਆ। ਲਓ ਜੀ, ਪਾਲਕੀ ਆ ਗਈ ਆ, ਚੈੱਕ ਕਰੋ। ਬਾਕੀ ਮੇਲਾ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ, ਜੇ ਅਗਰ ਮੌਸਮ ਸਹੀ ਰਿਹਾ ਤੇ।
ਗਾਹਾਂ ਹੋਇਆ ਉਧਰ ਹੈ।
ਚਲੋ, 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 ਸ਼ਾਬਾਸ਼। ਆ ਗਿਆ ਮੌਕਾ।